ਜੀ ਮੇਰੀ ਸਾਰੀ ਇੰਸਟਾ ਤੇ YouTube family ਨੂੰ। ਫਰੈਂਡਸ, ਅੱਜ ਆਪਾਂ ਇੱਕ ਨਵਾਂ ਤੁਹਾਨੂੰ ਫਲਾਵਰ ਬਣਾਉਣਾ ਸਿਖਾ ਰਹੇ ਹਾਂ ਜੀ। ਜਿਹੜਾ ਮੈਂ ਤੁਹਾਨੂੰ ਫਲਾਵਰ ਬਣਾਉਣਾ ਸਿਖਾ ਰਹੀ ਹਾਂ ਜੀ, ਉਹਦੀਆਂ ਪਹਿਲਾਂ ਨਿਸ਼ਾਨੀਆਂ ਦੇਖ ਲਓ ਜੀ, ਤੁਸੀਂ ਉਸ ਦਾ ਨਿਸ਼ਾਨ ਕਿੱਦਾਂ ਲਗਾਉਣੇ ਨੇ। ਸਭ ਤੋਂ ਪਹਿਲਾਂ ਆਪਾਂ ਫਲਾਵਰ ਨੂੰ ਵਿਚਾਲਿਓਂ ਰਾਊਂਡ ਕਰਨਾ ਹੈ ਜੀ, ਠੀਕ ਹੈ, ਜਿਸ ਵਿੱਚ ਕਿ ਆਪਾਂ ਕਨੋਟ ਭਰਾਂਗੇ। ਉਸ ਤੋਂ ਬਾਅਦ ਜਿਹੜੀਆਂ ਇਹ ਆਪਾਂ ਪੱਤੀਆਂ ਬਣਾਉਣੀਆਂ ਨੇ, ਉਹਦੇ ਨਿਸ਼ਾਨ ਕਿੱਦਾਂ ਲਾਏ ਨੇ ਜੀ, ਪਲੱਸ ਦੇ ਨਿਸ਼ਾਨ 'ਚ ਤੇ ਮਲਟੀਪਲਾਈ ਦੇ ਨਿਸ਼ਾਨ ਵਿੱਚ। ਪਹਿਲਾਂ ਤੁਸੀਂ ਇਸ ਨੂੰ ਇੱਦਾਂ ਸਟ੍ਰੇਟ ਲਾ ਲਓ, ਫਿਰ ਇੱਧਰ ਨੂੰ ਸਟ੍ਰੇਟ ਲਾ ਲਓ ਜੀ, ਠੀਕ ਹੈ। ਫਿਰ ਇਸ ਤੋਂ ਬਾਅਦ ਇੱਧਰ ਨੂੰ ਲਗਾ ਲਓ ਜੀ ਮਲਟੀਪਲਾਈ ਦੇ ਵਿੱਚ। ਇਸ ਤਰ੍ਹਾਂ ਆਪਣੀਆਂ ਅੱਠ ਪੱਤੀਆਂ ਬਣ ਜਾਣੀਆਂ ਜੀ, ਠੀਕ ਹੈ। ਹੁਣ ਇਸ ਫਲਾਵਰ ਨੂੰ ਬਣਾਉਣਾ ਕਿੱਦਾਂ ਹੈ, ਆਜੋ ਆਪਾਂ ਮੈਂ ਤੁਹਾਨੂੰ ਸਿਖਾਉਂਦੀ ਹਾਂ। ਸਭ ਤੋਂ ਪਹਿਲਾਂ ਆਪਾਂ ਜਦੋਂ ਫਲਾਵਰ ਬਣਾਉਣਾ ਸਟਾਰਟ ਕਰਨਾ ਹੈ ਜੀ, ਤਾਂ ਆਪਾਂ ਜਿਹੜੇ ਡਬਲ ਨਿਸ਼ਾਨ ਲਾਏ ਹੋਏ ਨੇ, ਆਪਾਂ ਇਸ ਨੂੰ ਇੱਦਾਂ ਬਣਾ ਲੈਣੇ ਹੈ ਜੀ। ਵਿਚਾਲੇ ਸਪੇਸ ਛੱਡਣੀ ਹੈ ਆਪਾਂ, ਠੀਕ ਹੈ, ਸਿਰਫ ਇੱਥੋਂ ਬਣਾਉਣੇ ਹੈ। ਫਿਰ ਉਸ ਤੋਂ ਬਾਅਦ ਫੈਬਰਿਕ ਦੇ ਨੀਚੋਂ ਸੂਈ ਲੈ ਜਾਣੀ ਹੈ, ਠੀਕ ਹੈ। ਫਿਰ ਇਸ ਤੋਂ ਬਾਅਦ ਇੱਦਾਂ ਜੀ, ਫਿਰ ਨਾ ਇਹਨਾਂ ਧਾਗਿਆਂ ਦੇ ਵਿੱਚ ਦੀ ਸੂਈ ਟਪਾਣੀ ਆਪਾਂ ਇੱਦਾਂ ਕਰਕੇ ਜੀ, ਇੱਦਾਂ। ਇਸ ਨੂੰ ਜ਼ਿਆਦਾ ਆਪਾਂ ਖਿੱਚ ਨਹੀਂ ਪਾਣੀ ਧਾਗੇ ਨੂੰ, ਬਿਲਕੁਲ ਲੂਜ਼ ਲੂਜ਼ ਰੱਖਣਾ ਹੈ ਜੀ, ਠੀਕ ਹੈ, ਤਾਂ ਕਿ ਆਪਣਾ ਇਹ ਫਲਾਵਰ ਜਿਹੜਾ ਹੈ, ਪੱਤੀ ਜਿਹੜੀ ਆਪਣੀ ਰਾਊਂਡ ਰਾਊਂਡ ਬਣਦੀ ਜਾਵੇ ਇੱਦਾਂ। ਬਸ ਇੱਦਾਂ ਇਹਨੂੰ ਧਾਗੇ ਦੇ ਵਿੱਚ ਇੱਦਾਂ ਘੁਮਾਈ ਜਾਣਾ ਹੈ ਜੀ। ਇਹ ਜਿਹੜੀ ਆਪਣੀ ਪੱਤੀ ਹੈ ਪੂਰੀ ਗੁਲਾਈ ਦੇ ਵਿੱਚ ਬਹੁਤ ਸੋਹਣਾ ਫਲਾਵਰ ਰੈਡੀ ਹੋਏਗਾ ਪੂਰਾ ਬਣ ਕੇ। ਇਹ ਦੇਖੋ ਜੀ, ਇਸ ਨੂੰ ਆਪਾਂ ਕਮ ਸੇ ਕਮ ਸੱਤ ਤੋਂ ਅੱਠ ਵਾਰ, ਨੌ ਵਾਰ ਇੱਦਾਂ ਹੀ ਟਪਾਉਣਾ ਹੈ, ਤਾਂ ਕਿ ਆਪਣੀ ਜਿਹੜੀ ਪੱਤੀ ਹੈ ਪੂਰੀ ਭਰਮੀ ਬਣ ਜਾਵੇ। ਇਹ ਦੇਖੋ ਜੀ, ਇਹ ਪੱਤੀ ਬਹੁਤ ਹੀ ਸੋਹਣੀ ਬਣ ਚੁੱਕੀ ਹੈ, ਠੀਕ ਹੈ। ਇੱਦਾਂ ਹੀ ਆਪਾਂ ਇਹ ਸਾਰੀਆਂ ਪੱਤੀਆਂ ਨੂੰ ਰੈਡੀ ਕਰ ਲੈਣਾ ਹੈ। ਇਹ ਦੇਖੋ ਜੀ, ਇੱਦਾਂ ਹੀ ਆਪਾਂ ਵਨ ਵਨ ਕਰਕੇ ਸਾਰੀਆਂ ਪੱਤੀਆਂ ਰੈਡੀ ਕਰ ਲਾਂਗੇ। ਇਹ ਦੇਖੋ, ਇਹ ਮੈਂ ਦਸ ਤੋਂ ਬਾਰਾਂ ਵਾਰ ਟਪਾ ਰਹੀ ਹਾਂ ਜੀ, ਕਿਉਂਕਿ ਮੈਂ ਥੋੜ੍ਹਾ ਜ਼ਿਆਦਾ ਫਲਫੀ ਬਣਾ ਰਹੀ ਹਾਂ। ਜਦੋਂ ਵੀ ਪੱਤੀ ਪੂਰੀ ਹੋ ਜੇ, ਇੱਦਾਂ ਸੂਈ ਨੂੰ ਆਪਾਂ ਫੈਬਰਿਕ ਚੋਂ ਨੀਚੇ ਲਿਜਾ ਕੇ ਅਗਲੀ ਪੱਤੀ 'ਤੇ ਇੱਦਾਂ ਕੱਢ ਲਾਂਗੇ ਜੀ ਸੂਈ ਨੂੰ, ਠੀਕ ਹੈ। ਫਿਰ ਤੋਂ ਇੱਦਾਂ।
ਤਾਂ ਫਰੈਂਡਸ, ਇਸ ਫਲਾਵਰ ਨੂੰ ਇੱਦਾਂ ਹੀ ਆਪਾਂ ਰੈਡੀ ਕਰ ਲੈਣਾ ਹੈ ਜੀ, ਸਾਰੀ ਲੀਵਸ ਨੂੰ। ਬਹੁਤ ਹੀ ਸੋਹਣਾ ਲੁੱਕ ਆਉਂਦਾ ਹੈ। ਇੱਕ ਗੱਲ ਹੋਰ ਫਰੈਂਡਸ, ਜਿਹੜੀ ਵੀਡੀਓਜ਼ ਤੁਸੀਂ ਦੇਖ ਲੈਂਦੇ ਹੋ ਜੀ, ਲਾਈਕ ਤੁਸੀਂ ਕਰਦੇ ਨਹੀਂ, ਠੀਕ ਹੈ। ਸਾਰੀ ਵੀਡੀਓਜ਼ ਨੂੰ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰਿਆ ਕਰੋ, ਠੀਕ ਹੈ। ਇਸ ਫਲਾਵਰ ਦਾ ਬਹੁਤ ਹੀ ਸੋਹਣਾ ਲੁੱਕ ਬਣਦਾ ਹੈ ਜੀ। ਜਿਹੜਾ ਆਪਾਂ ਵਿਚਾਲਿਓ ਰਾਊਂਡ ਕੀਤਾ ਹੋਇਆ ਹੈ, ਉੱਥੇ ਆਪਾਂ ਕਨੋਟ ਭਰਾਂਗੇ ਜੀ, ਗੰਢ ਤੋਪੇ ਨਾਲ ਉਸ ਨੂੰ ਫਿਲ ਕਰਾਂਗੇ। ਤੁਸੀਂ ਚਾਹੋ ਤਾਂ ਸੇਮ ਕਲਰ ਨਾਲ ਵੀ ਕਰ ਸਕਦੇ ਹੋ, ਤੁਸੀਂ ਚਾਹੋ ਤਾਂ ਅਲੱਗ ਦੇ ਕਲਰ ਨਾਲ ਵੀ ਕਰ ਸਕਦੇ ਹੋ। ਇਹ ਪੱਤੀਆਂ 'ਚ ਵੀ ਡਬਲ ਸ਼ੇਡ ਯੂਜ਼ ਕਰ ਸਕਦੇ ਹੋ ਤੁਸੀਂ, ਡਬਲ ਧਾਗਾ ਪਾ ਕੇ ਸੂਈ 'ਚ ਡਬਲ ਸ਼ੇਡ ਨਾਲ ਵੀ ਇਹ ਫੁੱਲ ਬਣਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ, ਠੀਕ ਹੈ। ਜਿਹੜਾ ਇਹ ਵਿਚਕਾਰ ਤੋਂ ਆਪਾਂ ਰਾਊਂਡ ਕੀਤਾ ਸੀ, ਉੱਥੇ ਆਪਾਂ ਇੱਦਾਂ ਕਨੋਟ ਨਾਲ, ਗੰਢ ਤੋਪੇ ਨਾਲ ਆਪਾਂ ਉਸਨੂੰ ਫਿਲ ਕਰ ਦਾਂਗੇ। ਇਹ ਦੇਖੋ ਜੀ, ਬਹੁਤ ਹੀ ਸੋਹਣਾ ਲੁੱਕ ਬਣਦਾ ਹੈ ਫਲਾਵਰ ਦਾ। ਪੱਤੀਆਂ ਦੇ ਉੱਪਰ ਤੁਸੀਂ ਚਾਹੋ ਤਾਂ ਤਿੰਨ ਤਿੰਨ ਮੋਤੀ ਵੀ ਲਾ ਸਕਦੇ ਹੋ, ਠੀਕ ਹੈ, ਜ਼ਿਆਦਾ ਵੀ ਲਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ ਜੀ। ਵੈਸੇ ਇੱਕ ਮੋਤੀ ਨਾਲ ਵੀ ਲੁੱਕ ਸੋਹਣਾ ਬਣਦਾ ਹੈ। ਜੇ ਤੁਹਾਨੂੰ ਇਹ ਸਾਡੀ ਵੀਡੀਓਜ਼ ਪਸੰਦ ਆ ਰਹੀਆਂ ਹੋਣ, ਮੇਰੇ ਸਿਖਾਉਣ ਦਾ ਤਰੀਕਾ ਤੁਹਾਨੂੰ ਸਮਝ ਆ ਰਿਹਾ ਹੋਵੇ, ਤਾਂ ਪਲੀਜ਼ ਇਸ ਵੀਡੀਓ ਨੂੰ ਆਪਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਤੇ YouTube channel ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। Thank you so much.